ਬਸ। ਚਲੋ ਬਈ, ਆ ਵੇਖਿਓ ਕਿਉਂ ਅੱਖਾਂ ਬੰਦ ਕਰਨ ਲੱਗ ਪੈਣਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਹੈ ਜੀ? ਸਾਰੇ ਠੀਕ ਠਾਕ ਜੀ? ਆਹ ਵੇਖ ਲਓ ਜੀ, ਘਿਓ ਰੱਖਿਆ ਹੋਇਆ ਹੈ, ਬਿਜਲੀ ਦਾ ਚੁੱਲ੍ਹਾ ਚੱਲ ਰਿਹਾ ਹੈ। ਮੈਂ ਕਿਹਾ ਰੋਟੀ ਬਣਾ ਦਈਏ ਇਹਨਾਂ ਨੂੰ।
ਲੈ ਕੇ ਆਏ ਜੀ ਪਾਪਾ ਜੀ ਅੰਬ, ਤੇ ਮੈਂਗੋ ਸ਼ੇਕ ਬਣਾ ਲਾਂਗੇ ਕਿ ਨਹੀਂ?
ਠੀਕ।
ਹਾਂਜੀ।
ਕੋਈ ਨਹੀਂ, ਕੋਈ ਨਹੀਂ, ਮੈਂਗੋ ਸ਼ੇਕ।
ਨਹੀਂ, ਇੱਕ ਇੱਕ ਕੱਟ ਲਓ ਤੇ ਫਿਰ ਮੈਂਗੋ ਸ਼ੇਕ ਬਣਾ ਲਾਂਗੇ। ਨਿੱਕਾ ਜਿਹਾ ਕੱਟ ਲਓ, ਕੋਈ ਨਹੀਂ, ਜਿੱਦਾਂ ਖਾਣਾ। ਆਹ ਖਾ ਲਓ, ਆਹ ਸਹੀ ਹੈ, ਤੇ ਆਹ ਖਾ ਲਓ ਵੱਡਾ। ਪਾਪਾ, ਕਿੰਨੇ ਰੁਪਏ ਕਿਲੋ ਲਏ? 100 ਰੁਪਏ, ਸਸਤੇ ਹੀ ਆ ਕੰਮ ਜੀ। ਆਪਣੀ ਰੋਟੀ ਤੇ ਕੱਦੂ ਦੇ ਨਾਲ ਸਬਜ਼ੀ। ਤੇ ਮਿਨੀ ਵਲੌਗ ਵੀ ਮੈਂ ਪਾਉਂਦਾ ਹੁੰਦਾ ਵਾਂ 1 ਵਜੇ, ਤੇ ਦੇਖਿਆ ਕਰੋ ਸਾਰੇ ਜਾ ਕੇ। ਹੁਣ ਆ ਗਈ, ਹੁਣ ਆ ਗਈ ਆਪਾਂ ਰੋਟੀ, ਤੇ ਹੁਣ ਆਪਾਂ ਪਹਿਲਾਂ ਖਾਂਦੇ ਆ ਰੋਟੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਹੈ ਜੀ? ਸਾਰੇ ਠੀਕ ਠਾਕ ਹੋ ਜੀ? ਹੁਣ ਅਸੀਂ ਰੋਟੀ ਬਣਾਉਣ ਲੱਗੇ ਆ, ਮਨਪ੍ਰੀਤ ਨੂੰ ਜ਼ਿਆਦਾ ਭੁੱਖ ਲੱਗੀ ਆ ਜੀ। ਆਹ ਵੇਖ ਲਓ ਜੀ, ਘਿਓ ਰੱਖਿਆ ਹੋਇਆ ਹੈ, ਬਿਜਲੀ ਦਾ ਚੁੱਲ੍ਹਾ ਚੱਲ ਰਿਹਾ ਹੈ। ਮੈਂ ਕਿਹਾ ਰੋਟੀ ਬਣਾ ਦਈਏ ਇਹਨਾਂ ਨੂੰ। ਆਹ ਕੱਦੂ ਦੀ ਸਬਜ਼ੀ। ਜਿਸ ਭਾਈ ਵੀਰ ਭੈਣ ਨੇ ਰੋਟੀ ਖਾਣੀ ਹੋਵੇ, ਉਹ ਰੋਟੀ ਖਾਣ ਲਈ ਆ ਸਕਦਾ ਹੈ। ਆ ਸ਼ੱਕਰ ਪਈ ਆ, ਆ ਸ਼ੱਕਰ ਆ ਦੇਸੀ ਘਿਓ ਵਿੱਚ ਪਾ ਕੇ ਖਾਣ ਨੂੰ। ਹੋਰ ਸਾਰੇ ਠੀਕ ਠਾਕ ਹੋ? ਆ ਵੇਖ ਲਓ ਜੀ, ਵੇਖ ਲਓ, ਮੇਰੇ ਤੋਂ ਬਣਦਾ ਨਹੀਂ ਆ, ਮੈਨੂੰ ਬਣਾਉਣਾ ਨਹੀਂ ਆਉਂਦਾ। ਆਹ ਬਣਾ ਦਿਓ, ਆਹ ਵਿਖਾ ਦਿਓ, ਆਹ ਵਿਖਾ ਦਿਓ। ਲਓ ਜੀ, ਹਾਂ, ਇਹ ਲਓ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ ਮੰਮੀ ਦਾ। ਮੰਮੀ ਦਾ ਤੁਸੀਂ ਵਲੌਗ ਵੇਖ ਹੀ ਲਿਆ ਹੋਣਾ ਵਾ, ਤੇ ਕਿਉਂਕਿ ਮੰਮੀ ਨੂੰ ਵਿਚਾਰੀ ਨੂੰ ਨਹੀਂ ਬਣਾਉਣਾ ਆਉਂਦਾ, ਮੈਂ ਕਿਹਾ ਚਲੋ ਅੱਜ ਆਪਾਂ ਬਣਾਉਂਦੇ ਵਲੌਗ, ਲੌਂਗ ਵੀਡੀਓ।
अच्छा, ठीक है।
ਵਾਹਵਾ ਟਾਈਮ ਹੋ ਗਿਆ ਬਣਾਈ ਨਹੀਂ ਸੀਗੀ, ਤੇ ਮੰਮੀ ਵਿਚਾਰੀ ਨੂੰ ਨਹੀਂ ਅਜੇ ਬਣਾਉਣਾ ਆਉਂਦਾ, ਕੋਈ ਨਹੀਂ। ਤੇ ਹੁਣ ਆਪਾਂ ਹਜੇ ਤੱਕ ਤਾਂ ਮੰਮੀ ਲਾਹ ਰਹੇ ਆ ਹਜੇ ਤੱਕ ਰੋਟੀ, ਤੇ ਹੁਣ ਆਪਾਂ ਖਾਵਾਂਗੇ ਪਹਿਲਾਂ ਰੋਟੀ ਤੇ ਫੇਰ ਤੁਹਾਨੂੰ ਮਿਲਦੇ ਆ ਜੀ। ਆਪਣੀ ਰੋਟੀ ਤੇ ਕੱਦੂ ਦੇ ਨਾਲ ਸਬਜ਼ੀ। ਤੇ ਮਿਨੀ ਵਲੌਗ ਵੀ ਮੈਂ ਪਾਉਂਦਾ ਹੁੰਦਾ ਵਾਂ 1 ਵਜੇ, ਤੇ ਦੇਖਿਆ ਕਰੋ ਸਾਰੇ ਜਾ ਕੇ। ਹੁਣ ਆ ਗਈ, ਹੁਣ ਆ ਗਈ ਆਪਾਂ ਰੋਟੀ, ਤੇ ਹੁਣ ਆਪਾਂ ਪਹਿਲਾਂ ਖਾਂਦੇ ਆ ਰੋਟੀ।
ਲੈ ਕੇ ਆਏ ਜੀ ਪਾਪਾ ਜੀ ਅੰਬ ਤੇ ਮੈਂਗੋ ਸ਼ੇਕ ਬਣਾ ਲਾਂਗੇ ਕਿ ਨਹੀਂ?
ਠੀਕ।
ਹਾਂਜੀ।
ਕੋਈ ਨਹੀਂ, ਕੋਈ ਨਹੀਂ, ਮੈਂਗੋ ਸ਼ੇਕ।
ਨਹੀਂ, ਇੱਕ ਇੱਕ ਕੱਟ
अच्छा, ठीक है।
ਲਓ ਤੇ ਫਿਰ ਮੈਂਗੋ ਸ਼ੇਕ ਬਣਾ ਲਾਂਗੇ। ਨਿੱਕਾ ਜਿਹਾ ਕੱਟ ਲਓ, ਕੋਈ ਨਹੀਂ, ਜਿੱਦ ਖਾਣਾ। ਆਹ ਖਾ ਲਓ, ਆ ਵੀ ਆਹ ਸਹੀ ਹੈ, ਤੇ ਆਹ ਖਾ ਲਓ ਵੱਡਾ। ਪਾਪੇ, ਕਿੰਨੇ ਰੁਪਏ ਕਿਲੋ ਲਏ? 100 ਰੁਪਏ, ਸਸਤੇ ਹੀ ਆ ਕੰਮ। ਕੋ ਬਈ ਰੋਈ ਜਾਂਦਾ ਸੀਗਾ, ਕੱਲਾ ਬੈਠਾ ਸੀ ਕਿਉਂਕਿ ਚਾਚੀ ਹੁਣੀ ਨਹੀਂ ਗੇ। ਵੇਖੋ ਤੇ ਐ ਝੋਟਾ।
ए हे, रहा नहीं जाता, तड़प ही ऐसी है ना। नहीं, नहीं, it's okay, it's okay, it's okay.
ਝੋਟਿਆ, ਕੀ ਹਾਲ ਆ ਤੇਰੇ? ਹੈ ਬੜ ਕੋਕੋਆ, ਉਰੇ ਆ। ਆ ਜਾ, ਹੈਲੋ ਕਰ ਦੇ, ਹੈਲੋ ਕਰ ਦੇ ਫਿਰ। ਨੋ ਜੋ, ਨੋ ਜੋ, ਕੋਕੋ ਮੁੰਦੀ ਨੋ ਜੋ। ਬਸ ਇਹਨੇ ਹੁਣ ਆਈ ਸੌ ਜਾਣਾ ਬਸ। ਚਲੋ ਬਈ, ਆ ਵੇਖਿਓ ਕਿਉਂ ਅੱਖਾਂ ਬੰਦ ਕਰਨ ਲੱਗ ਪੈਣਾ। ਨੋ ਜੋ, ਨੋ ਜੋ, ਕੋਕੋ ਸਾਡਾ ਨੋ ਜੀ। ਆਵੇ ਇਹਦੇ ਨੇ ਇੱਥੋਂ ਇੱਥੋਂ ਆਵੇ ਗਰਦਨ ਤੋਂ ਵਾਲ ਲਾਹੇ ਸੀਗੇ ਕਿਉਂਕਿ ਗਰਮੀ ਹੈ ਨਾ। ਕੋਕੋ ਦੇ ਵਾਲ ਵਾਹਵਾ ਸੀ, ਆਵੇ ਧੌਣ ਧੂਣ ਤੇ ਵਾਲ ਵੂਲ ਸਾਰੇ ਲਾਹੇ ਸੀਗੇ। ਤੇ ਹੁਣ ਇਹ ਅੱਗੇ ਨਾਲੋਂ ਬਹੁਤ ਸੌਖਾ ਹੋ ਜਾਊਗਾ। ਬੱਦਲ ਵੇਖੋ ਕਿੰਨਾ ਆਇਆ ਪਿਆ, ਲੰਘ ਗਿਆ, ਮਤਲਬ ਉੱਤੋਂ ਹੀ ਲੰਘ ਗਿਆ ਸਾਰਾ, ਇੱਧਰ ਤਾਂ ਹੈ ਹੀ ਨਹੀਂਗਾ।
अच्छा, ठीक है।
ਉੱਤੋਂ ਲੰਘ ਗਿਆ ਸਾਰਾ ਆਪਣੇ ਬੱਦਲ। ਮੈਂ ਕਰਨ ਲੱਗਾ ਵੀਡੀਓ ਅਪਲੋਡ, ਅਨਲਿਸਟਡ ਤੇ ਰੱਖ ਲੈਣਾ ਵਾ। ਵੀਡੀਓ ਅਪਲੋਡ ਕਰਕੇ ਤੇ 1 ਵਜੇ ਆਪਾਂ ਛੱਡ ਦਾਂਗੇ। 12 ਵੱਜ ਗਏ, ਅਨਲਿਸਟਡ ਤੇ ਰੱਖ ਦਿੰਨੇ ਆ। ਐਡਿਟ ਉਡਿਟ ਹੋਈ ਪਈ ਆ ਤੇ ਬਾਕੀ ਸਾਰਾ ਕੁਝ ਬਣਿਆ ਪਿਆ ਵਾ, ਵਲੋਗ ਵਲੂਗ ਐਡਿਟ ਹੋਈ ਪਈ ਆ। ਤੇ ਹੁਣ ਬਸ ਆਪਾਂ ਛੱਡਣੀ ਆ ਸਿੱਧਾ, ਅਨਲਿਸਟਡ 'ਚ ਰੱਖਣ ਲੱਗਾ ਮੈਂ ਹਜੇ ਤਾਂ, ਤੇ ਫੇਰ ਆਪਾਂ ਛੱਡਾਂਗੇ। ਇੱਕ ਆਉਂਦਾ ਹੀ ਆਪਣਾ 7:30 ਵਜੇ ਸ਼ਾਮ ਦੇ, ਇੱਕ ਆਉਂਦਾ ਆਪਣੇ 1 ਵਜੇ ਡੇਲੀ ਆਉਂਦਾ ਵਾ, ਕੋਈ ਆਪਾਂ ਦਿਨ ਮਿਸ ਨਹੀਂ ਕਰੀਦਾ। ਤੇ ਦੇਖਿਆ ਕਰੋ ਜਾ ਕੇ, ਤੇ ਮੈਂ ਪੂਰੀ ਕੋਸ਼ਿਸ਼ ਕਰਦਾ ਹੁੰਦਾ ਕਿ ਮੈਂ ਆਪਦਾ ਬੈਸਟ ਦੇਣ ਦੀ ਕੋਸ਼ਿਸ਼ ਕਰਾਂ। ਤੇ ਕੋਈ ਨਹੀਂ, ਹੁਣ ਆਪਾਂ ਦੇਖ। ਤੁਸੀਂ ਮੇਰੇ ਮਿਨੀ ਵਲੌਗ ਦੇ ਵਿੱਚ ਸਭ ਤੋਂ ਜ਼ਿਆਦਾ ਤੁਸੀਂ ਤਾਸ਼ ਨੂੰ ਵੇਖਦੇ ਹੋਵੋਗੇ, ਕਿਉਂਕਿ ਸਾਡੇ ਹੁਣ ਇਸ ਟਾਈਮ 'ਚ ਸਭ ਤੋਂ ਜ਼ਿਆਦਾ ਟ੍ਰੈਂਡ ਹੀ ਤਾਸ਼ ਦਾ ਚੱਲਦਾ ਪਿਆ ਵਾ ਕਿ ਆਪਾਂ ਮਤਲਬ ਭਾਬੀ ਦੇ ਹੋਰੀ ਖੇਡਦੇ ਆ ਵਧੀਆ, ਸਾਰੇ ਟਾਈਮ ਪਾਸ ਹੋ ਜਾਂਦਾ ਘਰੇ, ਕਿਉਂਕਿ ਹੁਣ ਰਿਜ਼ਲਟ ਤਾਂ ਆਇਆ ਨਹੀਂ ਹੈ 10ਵੀਂ ਦਾ, ਤੇ ਰਿਜ਼ਲਟ ਵੀ ਕੋਈ ਨਹੀਂ, ਆ ਜਾਊਗਾ ਤੇ ਤੁਹਾਨੂੰ ਵੀ ਦੱਸਾਂਗੇ ਕੀ ਬਣਿਆ ਰਿਜ਼ਲਟ ਦਾ। ਤੇ ਬਾਬਾ ਮਿਹਰ ਰੱਖੇ, ਪਾਸ ਹੋ ਜਾਈਏ। ਚਲੋ ਕੋਈ ਨਹੀਂ। ਆਪਣਾ ਨਿੱਕੜਾ ਤੇ ਆ ਵੇਖੋ ਵਿਚਾਰਾ ਕਿਵੇਂ ਪਿਆ ਹੈਗਾ ਬਈ। ਬਈ ਹਣੀ 7 ਸਾਲਾਂ ਦਾ ਵਾ, ਕੋਕੋ ਤੋਂ ਹੈਗਾ ਇਹ 6 ਸਾਲ ਵੱਡਾ। ਕੋਕੋ ਤਾਂ ਹਜੇ ਆਪਣਾ ਜਨਵਰੀ ਸਾਲ ਦਾ ਹੋਇਆ ਸੀਗਾ, ਇਹ ਹੈਗਾ 6 ਸਾਲ ਵੱਡਾ ਬਾਈ ਆਪਣਾ ਕੋਕੋ ਤੋਂ। ਹਣੀ ਥੋੜਾ ਜਿਹਾ ਵਿਚਾਰਾ ਬਜ਼ੁਰਗ ਬੰਦਾ। ਉਹੀ ਹੈ ਨਾ ਹੈ ਨਾ ਖੋਲ ਤਾਂ ਲੈਣ ਦੇ ਕੁੱਤਿਆ ਮੁੰਡਿਆ। ਖੜ ਜਾ, ਖੋਲ ਲੈਣ ਦੇ ਪੁੱਤ, ਖੜ ਜਾ।
ਡੋਲਦੀ ਡੋਲਦੀ ਤੋਤੋ ਡੋਲਦੀ ਮੈਂ। ਲੈ, ਲੈ, ਲੈ। ਐ, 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 ਐ। ਪਹਿਲਾਂ ਹੀ ਪਾਉਂਦਾ ਫਿਰਦਾ ਕੋਕੋ। ਦੇਖੋ ਸਾਰੇ ਵਾਲ ਹੀ ਵਾਲ, ਵਾਲ ਹੀ ਵਾਲ, ਵਾਲ ਹੀ ਵਾਲ ਲੱਗ ਗਏ। ਆ ਵੇਖੋ ਲੈ। ਕੋਕੋ ਵੇਖ ਲੈ, ਵਾਲ ਆ ਗੰਦੇ ਆ ਯਾਰ ਸਾਰੇ। ਹੁਣ ਇਹਨੂੰ ਲਾਹੁੰਦੇ ਆ, ਐਂ ਤਾਂ ਲਹਿਣੇ ਨਹੀਂ, ਗਿੱਲੇ ਪਾਣੀ ਨਾਲ ਲਹਿਣਗੇ। ਇਹ ਹੁਣੀ ਗਏ ਆ ਸਕੂਲ ਦਾ ਪਤਾ ਕਰਨ, ਗੱਗਾ ਬਾਈ ਅੱਜ ਸਕੂਲ ਦਾ ਪਤਾ ਕਰਨ ਗਿਆ ਵਾ ਤੇ ਘਰੇ ਹੈ ਨੀ, ਤਾਂ ਕਰਕੇ ਬਾਈ ਕੋਕੋ ਰੋਈ ਜਾਂਦਾ ਵਾ। ਲੋਈ ਜਾਂਦੀ ਸੀਗੀ ਯਾਰ, ਨੋਨੀ ਜਾਂਦੀ ਸੀਗੀ। ਕੋਕੋ ਆ ਲੈ। ਵੇਖਿਆ ਬਿੱਲੀ ਦਾ ਜਿਹੜਾ ਬਿੱਲੀ ਦਾ ਇਹਨੇ ਸੈੱਟ ਕੀਤੀ ਹੋਈ ਹੈ। ਉਧਰੋਂ ਵੱਡਾ, ਇਧਰੋਂ ਨਿੱਕਾ। ਉਹ ਨਹੀਂ ਵੇਖੋ ਲੈ। ਆਵੇ ਹਨੀ ਦੀ ਆਵਾਜ਼ ਆ ਵਾ। ਭਰਾ ਵੀ ਛੁੱਟੀ ਆਇਆ ਹੋਇਆ ਫੌਜੀ, ਤੁਸੀਂ ਮਿਨੀ ਵਲੌਗ ਦੇ ਵਿੱਚ ਵੇਖਿਆ ਹੋਣਾ ਤੇ ਪੂਰਾ ਮੈਂ ਕਹਿੰਦਾ ਬੰਦਾ ਰੌਣਕੀ ਆ ਤੇ ਉਹਨੂੰ ਸਟੈਫੀ ਭੌਂਕੀ ਜਾਂਦੀ ਆ। ਤੇ ਹੁਣ ਆਪਾਂ ਦੇਖਦੇ ਆਂ ਤੇ ਆਪਾਂ ਕਰਦੇ ਆਂ ਇਸ ਵਲੌਗ ਨੂੰ ਖਤਮ। ਲੈ ਆ ਵੀ ਉੱਠ ਕੇ ਆ ਗਿਆ ਆਪਣਾ ਨਿਕੜਾ। ਤੇ ਮੈਨੂੰ ਲੱਗਦਾ ਨਾ ਕੋਈ ਹਨੀ ਨੂੰ ਪਤਾ ਲੱਗਦਾ ਕਿ ਮੇਰੀ ਵੀਡੀਓ ਬਣਾਈ ਜਾਂਦੇ, ਵੇਖ ਤੁਰਦਾ ਵੇਖ, ਐ ਮਟਕ ਮਟਕ ਮੇਰੀ ਚੱਲਦੀ ਐ ਨਾਰ। ਤੇ ਅੱਜ ਦਾ ਮਿਨੀ ਵਲੌਗ ਕਰਨਾ, ਹੁਣ ਤਾਂ ਮੇਰੇ ਮੂੰਹ ਤੇ ਮਿਨੀ ਵਲੌਗ ਹੀ ਚੜਿਆ ਹੋਇਆ। ਹੁਣ ਅੱਜ ਦੇ ਵਲੌਗ ਵਿੱਚ ਜੇ ਪਸੰਦ ਆਇਆ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਪੂਰਾ ਬਸ ਮੈਂ ਵੈਸੇ ਹੀ ਅੱਜ ਮੈਂ ਕਿਹਾ 5-7 ਦਿਨ ਹੋ ਗਏ ਆ ਕਿ ਮੈਂ ਲੌਂਗ ਵੀਡੀਓ ਨਹੀਂ ਬਣਾਈ, ਮੈਂ ਕਿਹਾ ਲੌਂਗ ਵੀਡੀਓ ਬਣਾ ਲਈਏ। ਤੇ ਹੁਣ ਆਪਾਂ ਬਣਾਈ ਵੈਸੇ ਹੀ ਲੌਂਗ ਵੀਡੀਓ। ਤੇ ਹੁਣ ਆਪਾਂ ਮਿਲਦੇ ਅਗਲੇ ਵਲੌਗ 'ਚ। Till then, bye bye, take care. ਤੇ ਅਗਲੇ ਵਲੌਗ ਦੀ ਜ਼ਰੂਰ ਵੇਟ ਕਰਿਆ ਕਰੋ। ਸ਼ਾਮ ਦੇ 7 ਵਜੇ ਆਪਣਾ, 7:30 ਵਜੇ ਮਿਨੀ ਵਲੌਗ ਤੇ ਦੁਪਹਿਰ ਦੇ 1 ਵਜੇ ਮਿਨੀ ਵਲੌਗ। ਇਹ ਯਾਦ ਰੱਖਿਓ, ਡੇਲੀ ਆਪਣਾ ਆਉਂਦਾ ਪੂਰਾ, ਕੋਈ ਟਾਈਮ ਨਹੀਂ ਮੈਂ ਉੱਤੇ ਹੋਣ ਦਿੰਦਾ, 7:30 ਵਜੇ ਆਉਂਦਾ ਵਾ। ਤੇ ਉਹ ਵੇਖ ਲੈ, ਉਹਨੂੰ ਖੁਰਕ ਪੈ ਗਈ ਆਪਣੇ ਵਾਲੇ ਨੂੰ। ਹੁਣ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। Till then, bye bye, take care, ਸਤਿ ਸ਼੍ਰੀ ਅਕਾਲ ਜੀ।